ਐਸਐਸਐਮ ਕਾਲਜ ਦੀਨਾਨਗਰ ਵਿਖੇ 15ਵਾਂ ਵੋਟਰ ਦਿਵਸ ਮਨਾਇਆ ਗਿਆ। ਜ਼ਿਲ੍ਹਾ ਪੱਧਰੀ ਸਮਾਗਮ ਵਿੱਚ 18-19 ਸਾਲ ਦੇ ਨਵੇਂ ਵੋਟਰਾਂ ਨੂੰ ਵੰਡੇ ਗਏ ਵੋਟਰ ਸ਼ਨਾਖਤੀ ਕਾਰਡ। ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ ਅਤੇ ਲੋਕਤੰਤਰ ਦੀ ਮਜ਼ਬੂਤੀ ਵਾਸਤੇ ਹਰੇਕ ਵੋਟਰ ਨੂੰ ਆਪਣੀ ਵੋਟ ਬਣਾਉਣ ਦੇ ਨਾਲ-ਨਾਲ ਆਪਣੀ ਵੋਟ ਦੇ ਹੱਕ ਦਾ ਸਹੀ ਇਸਤੇਮਾਲ ਕਰਨਾ ਜ਼ਰੂਰੀ ਹੈ। ਵੋਟ ਦਾ ਸਹੀ ਇਸਤੇਮਾਲ ਕਰਕੇ ਹੀ ਅਸੀਂ ਆਪਣੇ ਦੇਸ਼ ਅਤੇ ਸੂਬੇ ਦੀ ਮਜ਼ਬੂਤੀ ਅਤੇ ਤਰੱਕੀ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਨੇ ਅੱਜ ਐਸਐਸਐਮ ਕਾਲਜ ਦੀਨਾਨਗਰ ਵਿਖੇ 15ਵੇਂ ਕੌਮੀ ਵੋਟਰ ਦਿਵਸ ਮੌਕੇ ਕਰਵਾਏ ਗਏ ਜ਼ਿਲ੍ਹਾ ਪੱਧਰੀ ਸਮਾਗਮ ਨੂੰ ਸੰਬੋਧਨ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਵੋਟਰਾਂ ਨੂੰ ਆਪਣੇ ਵੋਟ ਦੇ ਅਧਿਕਾਰ ਪ੍ਰਤੀ ਜਾਗਰੂਕ ਕਰਨ ਵਾਸਤੇ ਨੈਸ਼ਨਲ ਵੋਟਰ ਦਿਵਸ ਮਨਾਇਆ ਜਾਂਦਾ ਹੈ, ਤਾਂ ਜੋ 100% ਵੋਟਰਾਂ ਦੀ ਸ਼ਮੂਲੀਅਤ ਨਾਲ ਲੋਕਤੰਤਰ ਨੂੰ ਮਜ਼ਬੂਤ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਵੋਟ ਬਣਾਉਣ ਅਤੇ ਉਸ ਦਾ ਬਿਨਾਂ ਕਿਸੇ ਭੇਦਭਾਵ ਤੋਂ ਇਸਤੇਮਾਲ ਕਰਨਾ ਹਰੇਕ ਨਾਗਰਿਕ ਦੀ ਸਮਾਜਿਕ ਜ਼ਿੰਮੇਵਾਰੀ ਹੈ, ਜਿਸ ਨੂੰ ਨਿਭਾਉਣ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਉਹਨਾਂ ਲੋਕਤੰਤਰੀ ਪਰੰਪਰਾਵਾਂ ਨੂੰ ਕਾਇਮ ਰੱਖਣ ਅਤੇ ਸਹੀ ਤੇ ਨਿਰਪੱਖ ਵੋਟ ਦਾ ਇਸਤੇਮਾਲ ਕਰਨ ਦਾ ਪ੍ਰਣ ਵੀ ਦਿਵਾਇਆ। ਰਾਸ਼ਟਰੀ ਵੋਟਰ ਦਿਵਸ ਦੌਰਾਨ ਐਸਡੀਐਮ ਦੀਨਾਨਗਰ ਸ਼੍ਰੀ ਜਸਪਿੰਦਰ ਸਿੰਘ ਨੂੰ ਬੈਸਟ ਈਆਰਓ ਵਜੋਂ ਸਨਮਾਨਿਤ ਕੀਤਾ ਗਿਆ।
ਹਜ਼ਾਰ ਰੁਪਏ ਦਾ ਪ੍ਰਸ਼ੰਸਾ ਪੱਤਰ ਅਵਾਰਡ ਰਾਸ਼ੀ ਹੈ, ਸਨਮਾਨ ਚਿੰਨ੍ਹ ਹੈ। ਔਰ 19 ਸਾਲ ਦੇ ਉਮਰ ਦੇ 4121 ਨੌਜਵਾਨਾਂ ਦੀਆਂ ਨਵੀਆਂ ਵੋਟਾਂ ਆਪਣੇ
ਕੰਮ ਜ਼ਿਲ੍ਹਾ ਸੀ ਮੈਂਬਰ ਵੱਲੋਂ, ਜਿਨ੍ਹਾਂ ਵੱਲੋਂ ਸਮਰੀ ਰਿਵੀਜ਼ਨ 2000
ਡਾਕਟਰ ਆਰ.ਕੇ. ਪੁਰੀ ਜੀ।
ਨੀ ਰਲ ਸ਼ਗਨ ਮਨਾਈਏ। ਨੀ ਝੋਲੀ ਦਮੜੀ ਪਵਾਈਏ, ਨੀ ਝੋਲੀ ਦਮੜੀ ਪਵਾਈਏ। ਜਾਗੋ ਦੇ ਦੀਵੇ ਨੀ ਜਿਵੇਂ ਅੰਬਰਾਂ ਦੇ ਤਾਰੇ ਨੇ, ਮਾਮੀ ਦਾ ਨਖਰਾ ਨੀ ਭੈਣੋ ਮੁੱਲ ਹਜ਼ਾਰੇ ਨੇ, ਮਾਮੀ ਦੇ ਸ਼ਗਨ ਮਨਾ ਨੀ ਅੰਮੜੀਏ, ਮਾਮੀ ਨੂੰ ਜਾਗੋ ਚਕਾ। ਮੇਰੇ ਹਿੰਦੂਏ ਦੀ ਲੰਮੀ ਲੰਮੀ ਡੋਰ, ਚਾਚੀ ਨਕਰੋਂ ਨੂੰ ਲੈ ਗਏ ਚੋਰ। ਛੜਿਆ ਵੇ ਤੁਸੀਂ ਕੋਠੇ ਚੜ੍ਹ ਜੋ, ਰੰਨਾਂ ਵਾਲਿਓ ਅੰਦਰ ਵੜ ਜੋ, ਨਾਨਕਿਆਂ ਦੀ ਜਾਗੋ ਬਈ ਸੁੱਤੇ ਲੋਕ ਜਗਾਉਂਦੀ ਏ, ਨਾਨਕਿਆਂ ਦੀ ਜਾਗੋ ਬਈ ਰੌਲਾ ਪਾਉਂਦੀ ਆਉਂਦੀ ਏ, ਨਾਨਕਿਆਂ ਦੀ ਜਾਗੋ। ਆਈ ਏ ਸ਼ਾਵਾ ਬਈ ਮੁੜ ਜਾਗੋ, ਬੱਲੇ ਬਈ ਮੁੜ ਜਾਗੋ।
ਕੋਈ ਕੰਮ ਹੋਵੇ ਸੋਭਾ। ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ ਅਤੇ ਸ਼ਾਂਤੀਪੂਰਨ ਚੋਣਾਂ ਦੇ ਮਾਣ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਹੋਰ ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਸਾਰੀਆਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।
ਜ਼ਰੂਰ ਜੀ।
Music team, SSM college Dinanagar. Dinanagar.
ਸਾਡੇ ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਰ, ਦੱਸ ਦਿਓ ਅੱਜ ਵੋਟਰ ਦਿਵਸ ਤੇ ਕੀ ਕਹਿਣਾ ਚਾਹੁੰਦੇ ਜੀ? ਅੱਜ ਤੁਸੀਂ ਇਹ ਪ੍ਰੋਗਰਾਮ ਦੀ ਐਸਐਸਐਮ ਕਾਲਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਐਸਐਸਐਮ ਕਾਲਜ 'ਚ 15ਵਾਂ ਵੋਟਰ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਗਿਆ ਹੈ। ਇੱਥੇ ਮੈਂ ਐਸਡੀਐਮ ਸਾਹਿਬ ਤੇ ਦੀਨਾਨਗਰ ਤੇ ਸਾਰੇ ਜਿਹੜੇ ਕਾਲਜ ਦੇ ਪ੍ਰਸ਼ਾਸਨ ਨੂੰ ਬਹੁਤ ਵਧਾਈ ਦਿੰਦਾ ਤੇ ਸਾਰੇ ਬੱਚਿਆਂ ਨੇ ਵੀ ਬੜਾ ਵਧੀਆ ਪਾਰਟੀਸਪੇਟ ਕੀਤਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਨੈਸ਼ਨਲ ਵੋਟਰ ਡੇ ਹੈ, ਇਸ ਇਹਦੇ ਲਈ ਹੀ ਅਸੀਂ ਮਨਾਇਆ ਜਾਂਦਾ ਹੈ ਕਿ ਸਾਰਿਆਂ ਨੂੰ ਅਸੀਂ ਜਾਗਰਤ ਕਰੀਏ ਕਿ ਇਹ ਸਾਡੀ ਵੋਟ ਬੜੀ ਇੰਪੋਰਟੈਂਟ ਹੈ, ਸਾਡਾ ਅਧਿਕਾਰ ਹੈ। ਅਸੀਂ ਆਪਣੀ ਯੂਥ ਨੂੰ ਮੈਂ ਅੱਜ ਅਪੀਲ ਕੀਤੀ ਹੈ ਕਿ ਆਪਣੀ ਵੋਟ ਵੀ ਬਣਾਈ ਜਾਵੇ ਤੇ ਆਪਣਾ ਵੋਟ ਦਾ ਸਹੀ ਯੂਜ਼ ਵੀ ਕੀਤਾ ਜਾਵੇ।
ਸਰ, ਦੇਖਣ ਨੂੰ ਚਾਹੁੰਦੇ ਕਿ ਵੇਲੇ ਪਾਰਟੀਆਂ ਜਿਹੜੀਆਂ ਨਾ ਮਤਲਬ ਮੌਕੇ ਤੇ ਆ ਕੇ ਜਦੋਂ ਕੋਈ ਇਲੈਕਸ਼ਨ ਹੁੰਦਾ ਤਾਂ ਵੋਟਾਂ ਕਿਹਦੀਆਂ ਕਟਵਾ ਦਿੰਦੇ ਨੇ ਯਾਰ, ਉਹਦੇ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਇਹ ਦੇਖੋ, ਇਹ ਪੁਰਾਣੀਆਂ ਗੱਲਾਂ ਹੋ ਗਈਆਂ, ਹੁਣ ਇਸ ਤਰ੍ਹਾਂ ਨਹੀਂ ਹੁੰਦਾ।
ਕਈ ਲੋਕ ਸਰ ਵੋਟਾਂ ਪਾਉਣ ਤੋਂ ਵਾਂਝੇ ਰਹਿ ਜਾਂਦੇ ਜੀ ਮੌਕੇ ਤੇ ਆ ਕੇ।
ਕਿਉਂਕਿ ਨਹੀਂ, ਇਹ ਦੇਖੋ, ਅਸੀਂ ਪੂਰਾ ਇਹਦਾ ਸੁਚੇਤ ਰਹਿੰਦੇ ਆ। ਸਾਡਾ ਜਿਹੜੇ EROs ਨੇ, ਇਹ ਧਿਆਨ ਰੱਖਦੇ ਆ ਕਿ ਇਹ ਸਾਰੇ ਕਲੇਮ ਆਬਜੈਕਸ਼ਨ ਲੈ ਕੇ ਹੀ ਕੱਟੀ ਜਾਂਦੀ ਹੈ। ਕੋਈ ਵੋਟ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕੱਟ ਸਕਦੇ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ। ਜੇ ਅਸੀਂ ਕੋਈ ਵੋਟ ਕੱਟਣੀ ਹੈ, ਪਹਿਲਾਂ ਉਹਨੂੰ ਨੋਟਿਸ ਦੇਣਾ ਹੈ, ਉਹਨੂੰ ਫਿਰ ਸੁਣਨਾ ਹੈਗਾ। ਸੁਣਨ ਉਪਰੰਤ ਹੀ ਅਸੀਂ ਕੱਟਦੇ ਹਾਂ। ਜਿਹੜੀਆਂ ਆਟੋਮੈਟਿਕ ਵੋਟ ਕੱਟੀਆਂ ਜਾਂਦੀਆਂ ਨੇ, ਉਹ ਹੁੰਦੀਆਂ ਜਿਹਦੀਆਂ ਡੈਥ ਹੋ ਜਾਂਦੀ ਹੈ। ਜਿਹੜੇ ਮਾਈਗ੍ਰੇਟ ਵੀ ਹੋ ਜਾਂਦੇ ਨੇ, ਅਸੀਂ ਉਹਨਾਂ ਦੀ ਵੋਟ ਤਾਂ ਹੀ ਕੱਟਦੇ ਹਾਂ ਜੇ ਬੰਦਾ ਆਪ ਫਾਰਮ ਭਰਦਾ ਵੀ ਮੈਂ ਫਲਾਣੀ ਜਗ੍ਹਾ 'ਤੇ ਵੋਟ ਬਣਾ ਲਈ ਹੈ, ਹੁਣ ਮੇਰੀ ਇੱਥੋਂ ਕੱਟ ਦਿੱਤੀ ਜਾਵੇ, ਠੀਕ ਹੈ ਨਾ? ਅਦਰਵਾਈਜ਼ ਵੋਟ ਨਹੀਂ ਕੱਟੀ ਜਾਂਦੀ।
ਜਿੰਦੀਆਂ ਸਰ ਡਬਲ ਵੋਟਾਂ ਹੁੰਦੀਆਂ ਸਰ, ਉਹਨਾਂ ਦਾ ਕੀ ਹੁੰਦਾ ਜੀ?
ਆ ਡਬਲ ਵੋਟਾਂ ਦੀ ਮੈਂ ਕਹਿ ਰਿਹਾ, ਹੁਣ ਸਾਡੇ ਸੋਫਟਵੇਅਰ ਦੇ ਵਿੱਚ ਹੀ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਸੋਫਟਵੇਅਰ ਡੇ ਬਾਏ ਡੇ ਇਹ ਇੰਪਰੂਵ ਹੋਈ ਜਾਂਦੇ ਨੇ। ਜਿੰਨੀਆਂ ਵੀ ਡਬਲ ਵੋਟਰਸ ਹੁੰਦੀਆਂ ਨੇ, ਉਹ ਆਪਣੇ ਆਪ ਹੀ ਪਕੜ ਲੈਂਦਾ। ਜੇ ਤੁਹਾਡਾ ਤੇ ਤੁਹਾਡੇ ਫਾਦਰ ਦਾ ਨਾਮ ਸੇਮ ਹੋਊਗਾ, ਤਾਂ ਜਿਹੜੇ ਵੀ ਵੋਟਰਸ ਦਾ ਸਾਡੀ ਕੌਂਸਟੀਚੁਐਂਸੀ ਜਾਂ ਜ਼ਿਲ੍ਹੇ 'ਚ ਜਾਂ ਪੂਰੇ ਇੰਡੀਆ 'ਚ ਹੀ ਸੇਮ ਹੁੰਦਾ, ਤਾਂ ਉਹ ਆਪਣੇ ਆਪ ਲਿਸਟ ਆਊਟ ਕਰ ਦਿੰਦਾ। ਫਿਰ ਅਸੀਂ ਉਹਦੀ ਪੜਤਾਲ ਕਰਦੇ ਹਾਂ ਵੀ ਇਹ ਕੀ ਸੁਭਾਵਿਕ ਆ ਗੱਲ ਜਾਂ ਇਹਦੇ 'ਚ ਡਬਲ ਹੈ, ਤਾਂ ਫਿਰ ਉਸ ਹਿਸਾਬ ਨਾਲ ਸਾਥੋਂ ਉਹਤੇ ਕਾਰਵਾਈ ਕੀਤੀ ਜਾਂਦੀ।
ਠੀਕ ਹੈ ਸਰ।
Thank you ਜੀ।
ਇਹ ਸਨ ਸਾਡੇ ਨਾਲ ਡੀਸੀ ਉਮਾ ਸ਼ੰਕਰ ਗੁਪਤਾ ਜੀ, ਜਿਨ੍ਹਾਂ ਦੱਸਿਆ ਕਿ ਜਿਹੜੀਆਂ ਵੋਟਾਂ ਦਾ ਅੱਜ ਵੋਟਰ ਦਿਵਸ ਮਨਾਇਆ ਗਿਆ, ਉਹਦੇ ਕਰਕੇ ਅੱਜ ਐਸਐਸਐਮ ਕਾਲਜ ਦੇ ਵਿੱਚ ਵੋਟਰਾਂ ਨੂੰ ਅਵੇਅਰ ਕੀਤਾ ਗਿਆ ਔਰ ਜਿਹੜੀਆਂ ਉਹਨਾਂ ਦੱਸਿਆ ਕਿ ਜੇ ਕਿਸੇ ਦੀ ਵੋਟ ਡਬਲ ਹੁੰਦੀ ਹੈ ਤਾਂ ਉਸ ਨੂੰ ਕੱਟ ਦਿੱਤਾ ਜਾਂਦਾ ਹੈ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.